ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਐਮਐਲਏ Kunwar Vijay Pratap ਦੇ ਆਪਣੀ ਹੀ ਪਾਰਟੀ ਖਿਲਾਫ ਦਿੱਤੇ ਇੱਕ ਬਿਆਨ ਨੂੰ ਲੈ ਫਿਰ ਤੋਂ ਸਿਆਸਤ ਛਿੜ ਗਈ ਹੈ। ਜੀ ਹਾਂ, ਐਮਐਲਏ Kunwar Vijay Pratap ਨੇ ਜਾਣਕਾਰੀ ਮੁਤਾਬਕ ਆਪਣੀ ਹੀ ਪਾਰਟੀ ਆਮ ਆਦਮੀ ਪਾਰਟੀ ਖਿਲਾਫ ਮਜੀਠਾ 'ਚ ਹੋਏ ਜ਼ਹਿਰੀਲੀ ਸ਼ਰਾਬ ਕਾਂਡ ਨੂੰ ਲੈ ਵੱਡਾ ਬਿਆਨ ਦਿੱਤਾ ਹੈ, ਜਿਸ ਨੂੰ ਦੇਖਦੇ ਹੋਏ ਮੌਕੇ ਦਾ ਫਾਇਦਾ ਚੁੱਕ ਵਿਰੋਧੀਆਂ ਨੇ ਮੁੜ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰ ਲਿਆ ਹੈ। Kunwar Vijay Pratap ਦੇ ਬਿਆਨ ਦਾ ਹਵਾਲਾ ਦਿੰਦੇ ਹੋਏ ਸਭ ਤੋਂ ਪਹਿਲਾਂ ਅਕਾਲੀ ਦਲ ਦੇ ਲੀਡਰ Bikram Singh Majithia ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ 'ਚ ਮਜੀਠੀਆ ਨੇ Kunwar Vijay Pratap ਦੇ ਬਿਆਨ ਬਾਰੇ ਗੱਲ ਕਰਦੇ ਭਗਵੰਤ ਸਰਕਾਰ ਖਿਲਾਫ ਮਜੀਠਾ ਸ਼ਰਾਬ ਕਾਂਡ ਬਾਰੇ ਵੱਡੀਆਂ ਗੱਲਾਂ ਕਹੀਆਂ। ਮਜੀਠੀਆ ਨੇ ਲਿਖਿਆ, ਆਮ ਆਦਮੀ ਪਾਰਟੀ ਦੇ ਆਗੂ ਹੀ ਸ਼ਰਾਬ ਮਾਫੀਆ, ਰੇਤ ਮਾਫੀਆ, ਜ਼ਮੀਨ ਮਾਫੀਆ, ਲੋਕਾਂ ਤੋਂ ਰੰਗਦਾਰੀ ਵਸੂਲਣ ਵਾਲੇ ਹਨ। ਆਮ ਆਦਮੀ ਪਾਰਟੀ ਦੀ ਸਰਕਾਰ ਹੀ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ। ਇਹ ਸਾਰੇ ਇਲਜ਼ਾਮ ਕਿਸੇ ਹੋਰ ਨੇ ਨਹੀਂ, ਆਮ ਆਦਮੀ ਪਾਰਟੀ ਦੇ ਤੁਹਾਡੇ ਆਪਣੇ ਹੀ ਨੇਤਾ ਲਾ ਰਹੇ ਹਨ। ਭਗਵੰਤ ਮਾਨ ਜੀ, ਤੁਹਾਡੇ ਆਪਣੇ ਨੇਤਾ ਤੁਹਾਡੇ ਪੁਰਾਣੇ ਬਿਆਨ ਅਤੇ ਵੀਡੀਓ ਦਿਖਾ ਰਹੇ ਹਨ ਕਿ ਕਿਵੇਂ ਤੁਸੀਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਜ਼ਹਿਰੀਲੀ ਸ਼ਰਾਬ ਨਾਲ ਮਰੇ ਵਿਅਕਤੀਆਂ ਦੀ ਮੌਤ ਅਤੇ ਕਤਲ ਦਾ ਮੁਕੱਦਮਾ ਦਰਜ ਕਰਨ ਦੀ ਮੰਗ ਕਰਦੇ ਸੀ। ਹੁਣ ਜਵਾਬ ਦਿਓ ਪੰਜਾਬੀਆਂ ਨੂੰ, ਹੁਣ ਉੱਚ ਅਧਿਕਾਰੀਆਂ ਦੇ ਖਿਲਾਫ ਕੋਈ ਕਾਰਵਾਈ ਕਿਉਂ ਨਹੀਂ? ਤੁਹਾਡੇ ਆਪਣੇ ਆਗੂ ਸ਼ਰਾਬ ਮਾਫੀਆ ਨੂੰ ਸ਼ਹਿ ਦੇ ਰਹੇ ਹਨ, ਉਹਨਾਂ ਖਿਲਾਫ ਕਾਰਵਾਈ ਕਿਉਂ ਨਹੀਂ? ਹੁਣ ਤੁਸੀਂ ਚੁੱਪ ਕਿਉਂ ਭਗਵੰਤ ਮਾਨ ਜੀ? ਬੋਲੋ, ਪੰਜਾਬੀ ਤੁਹਾਡੇ ਤੋਂ ਜਵਾਬ ਮੰਗਦੇ ਹਨ। ਤਾਂ Bikram Singh Majithia ਤੋਂ ਬਾਅਦ ਕਾਂਗਰਸ ਦੇ ਲੀਡਰ ਤੇ ਐਲਓਪੀ Partap Singh Bajwa ਨੇ ਵੀ Kunwar Vijay Pratap ਦੇ ਦਿੱਤੇ ਬਿਆਨ ਨੂੰ ਲੈ ਭਗਵੰਤ ਸਰਕਾਰ ਤੇ ਨਿਸ਼ਾਨਾ ਸਾਧਿਆ। Partap Singh Bajwa ਨੇ ਵੀ ਪੋਸਟ ਕਰ ਭਗਵੰਤ ਸਰਕਾਰ ਖਿਲਾਫ ਲਿਖਿਆ, ਆਮ ਆਦਮੀ ਪਾਰਟੀ ਦੇ ਆਪਣੇ ਹੀ ਵਿਧਾਇਕ Kunwar Vijay Pratap Singh ਨੇ ਇੱਕ ਵਾਰ ਫਿਰ ਅਖੌਤੀ ਇਨਕਲਾਬੀਆਂ ਦਾ ਪਰਦਾਫਾਸ਼ ਕੀਤਾ ਹੈ। ਸ਼ਰਾਬ ਮਾਫੀਆ ਇਸ ਸਰਕਾਰ ਦਾ ਹਿੱਸਾ ਹੈ ਅਤੇ ਸ਼ੋਅ ਚੱਲ ਰਿਹਾ ਹੈ। ਜਦੋਂ ਤੁਸੀਂ ਸੱਚਾਈ ਦੱਸਦੇ ਹੋ ਤਾਂ ਇਹ ਸਪਸ਼ਟ ਹੁੰਦਾ ਹੈ, ਮੁੱਖ ਮੰਤਰੀ ਭਗਵੰਤ ਮਾਨ ਅਤੇ ਆਬਕਾਰੀ ਮੰਤਰੀ ਹਰਪਾਲ ਸਿੰਘ ਚੀਮਾ ਸ਼ਰਾਬ ਦੇ ਰੈਕੇਟ 'ਚ ਡੂੰਘੀ ਤਰ੍ਹਾਂ ਫਸੇ ਹੋਏ ਹਨ। ਜੇਕਰ ਭਗਵੰਤ ਮਾਨ 'ਚ ਕੋਈ ਨੈਤਿਕਤਾ ਹੈ ਤਾਂ ਉਸ ਨੂੰ ਹਰਪਾਲ ਚੀਮਾ ਅਤੇ ਆਪਣੇ ਵਿਰੁੱਧ ਕਤਲ ਦੀ ਐਫ ਆਈ ਆਰ ਦਰਜ ਕਰਨੀ ਚਾਹੀਦੀ ਹੈ, ਜਿਵੇਂ ਕਿ ਉਸਨੇ ਪਹਿਲਾਂ ਦੂਜਿਆਂ ਤੋਂ ਮੰਗ ਕੀਤੀ ਸੀ। ਤਾਂ ਆਪ ਐਮਐਲਏ Kunwar Vijay Pratap ਦੇ ਆਪਣੀ ਹੀ ਪਾਰਟੀ ਖਿਲਾਫ ਦਿੱਤੇ ਬਿਆਨ ਕਾਰਨ ਵਿਰੋਧੀਆਂ ਨੂੰ ਭਗਵੰਤ ਸਰਕਾਰ ਖਿਲਾਫ ਬੋਲਣ ਦਾ ਮੌਕਾ ਮਿਲ ਗਿਆ ਹੈ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਜਦ ਐਮਐਲਏ Kunwar Vijay Pratap ਨੇ ਆਪਣੀ ਹੀ ਪਾਰਟੀ ਖਿਲਾਫ ਕੁਝ ਵਿਵਾਦਿਤ ਬਿਆਨ ਦਿੱਤਾ ਹੋਵੇ। Kunwar Vijay Pratap ਆਪਣੇ ਬੇਬਾਕ ਅੰਦਾਜ਼ ਨਾਲ ਹਮੇਸ਼ਾ ਹੀ ਸਰਕਾਰ ਖਿਲਾਫ ਬੋਲਦੇ ਨਜ਼ਰ ਆਉਂਦੇ ਨੇ ਤੇ ਹੁਣ ਵੀ ਮਜੀਠਾ 'ਚ ਹੋਏ ਜ਼ਹਿਰੀਲੀ ਸ਼ਰਾਬ ਕਾਂਡ ਨੂੰ ਲੈ ਐਮਐਲਏ Kunwar Vijay Pratap ਨੇ ਆਪਣੇ ਬਿਆਨ ਦਿੱਤਾ ਹੈ। ਹਜੇ ਤੱਕ ਇਸ ਤੇ ਭਗਵੰਤ ਮਾਨ ਵੱਲੋਂ ਕੋਈ ਵੀ ਗੱਲ ਨਹੀਂ ਕੀਤੀ ਗਈ ਹੈ, ਪਰ ਵਿਰੋਧੀਆਂ ਨੂੰ ਭਗਵੰਤ ਸਰਕਾਰ ਨੂੰ ਘੇਰਨ ਦਾ ਮੌਕਾ ਜ਼ਰੂਰ ਮਿਲ ਗਿਆ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.